ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਧਾਕੜ ਰੇਡਰ ਬੁੱਲਟ ਖੀਰਾਂਵਾਲੀ ਦੀ, ਜਿਨ੍ਹਾਂ ਦਾ ਨਾਂ ਅੱਜ ਕਬੱਡੀ ਦੇ ਵਿੱਚ ਪੂਰੀ ਸਿਖਰ ਤੇ ਹੈ। ਵੱਡੇ ਵੱਡੇ ਇਨਾਮਾਂ ਦਾ ਜੇਤੂ ਇਹ ਕਬੱਡੀ ਖਿਡਾਰੀ ਖੇਡ ਦੇ ਮੈਦਾਨ 'ਚ ਸ਼ੇਰ ਵਾਂਗ ਖੇਡਦਾ ਹੈ। ਤਾਂ ਹੀ ਤਾਂ ਕਮੈਂਟਰ ਕਹਿੰਦੇ ਨੇ, ਬੁੱਲਟ ਨੂੰ ਫੜਨਾ ਮਜ਼ਾਕ ਥੋੜ੍ਹੀ ਹੈ। ਕਹਿੰਦੇ ਨੇ ਪੰਜਾਬ ਦੇ ਵਿੱਚ ਜਿੰਨਾ ਬੁੱਲਟ ਮੋਟਰਸਾਈਕਲ ਮਸ਼ਹੂਰ ਹੈ, ਉਹ ਤੋਂ ਕਿਤੇ ਵੱਧ ਇਸ ਖਿਡਾਰੀ ਨੇ ਆਪਣਾ ਬੁੱਲਟ ਨਾਮ ਮਸ਼ਹੂਰ ਕਰ ਲਿਆ। ਅੱਜ ਆਪਾਂ ਬੁੱਲਟ ਦੇ ਜੀਵਨ, ਕਬੱਡੀ ਕੈਰੀਅਰ, ਇਨਾਮਾਂ ਤੇ ਪਰਸਨਲ ਲਾਈਫ ਬਾਰੇ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਸੋ ਸਭ ਤੋਂ ਪਹਿਲਾਂ ਬੁੱਲਟ ਖੀਰਾਂਵਾਲੀ ਦਾ ਅਸਲ ਨਾਂ ਹਰਮਨ ਖੀਰਾਂਵਾਲੀ ਹੈ। ਇਹਨਾਂ ਦਾ ਜਨਮ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਖੀਰਾਂਵਾਲੀ ਦੇ ਵਿੱਚ ਹੋਇਆ। ਤੁਹਾਨੂੰ ਦੱਸ ਦਈਏ ਕਿ ਬੁੱਲਟ ਹੁਣੀ ਖੀਰਾਂਵਾਲੀ ਪਿੰਡ ਦੇ ਵਿੱਚ ਡੇਰੇ ਦੇ ਵਿੱਚ ਰਹਿੰਦੇ ਨੇ, ਜਿੱਥੇ ਇਹਨਾਂ ਦੀ ਜ਼ਮੀਨ ਜਾਇਦਾਦ ਵੀ ਹੈ। ਇਹਨਾਂ ਦੇ ਪਿਤਾ ਤੇ ਦਾਦਾ ਤਰਸੇਮ ਸਿੰਘ ਵੀ ਖੇਡਾਂ ਨਾਲ ਕਾਫੀ ਪਿਆਰ ਕਰਦੇ ਰਹੇ। ਇਹਨਾਂ ਦੇ ਦਾਦਾ ਜੀ ਤਾਂ ਭਲਵਾਨੀ ਵੀ ਕਰਦੇ ਰਹੇ। ਸੋ ਐਦਾਂ ਘਰ 'ਚ ਖੇਡਾਂ ਨਾਲ ਜੁੜੇ ਮਾਹੌਲ ਕਾਰਨ ਹੀ ਬੁੱਲਟ ਨੂੰ ਵੀ ਕਬੱਡੀ ਖੇਡਣ ਦਾ ਸ਼ੌਕ ਬਚਪਨ ਤੋਂ ਹੀ ਪੈ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਵੈਸੇ ਇਹਨਾਂ ਦਾ ਨਾਂ ਹਰਮਨ ਹੈ, ਪਰ ਇੱਕ ਵਾਰ ਇਹ ਆਪਣੇ ਪਿੰਡ ਦੇ ਨੇੜੇ ਹੀ ਕਿਤੇ ਟੂਰਨਾਮੈਂਟ ਖੇਡਣ ਗਏ, ਜਿੱਥੇ ਉਹਨਾਂ ਦੇ ਕਿਸੇ ਖਾਸ ਮਿੱਤਰ ਨੇ ਇਹਨਾਂ ਨੂੰ ਬੁੱਲਟ ਖੀਰਾਂਵਾਲੀ ਦਾ ਨਾਂ ਦਿੱਤਾ, ਜੋ ਕਿ ਇਹਨਾਂ ਲਈ ਲੱਕੀ ਰਿਹਾ। ਜੇ ਗੱਲ ਕਰੀਏ ਇਹਨਾਂ ਦੇ ਕਬੱਡੀ ਕੈਰੀਅਰ ਦੀ, ਤਾਂ ਅੱਜ ਤੋਂ 8-9 ਸਾਲ ਪਹਿਲਾਂ ਇਹਨਾਂ ਨੇ ਪਹਿਲਾ ਮੈਚ ਬਹਿਰੀਲ ਦੇ ਵਿੱਚ ਖੇਡਿਆ ਸੀ। ਇਹਨਾਂ ਨੇ ਪਹਿਲਾਂ ਵਜ਼ਨੀ ਕਬੱਡੀ ਖੇਡਣੀ ਸ਼ੁਰੂ ਕੀਤੀ, ਉਸ ਤੋਂ ਬਾਅਦ ਓਪਨ 'ਚ ਖੇਡਣਾ ਸ਼ੁਰੂ ਕੀਤਾ ਤੇ ਰਿਜ਼ਲਟ ਅੱਜ ਤੁਹਾਡੇ ਸਾਹਮਣੇ ਹੈ। ਕਬੱਡੀ ਪਲੇਅਰ ਯਾਦਾ ਸੁਰਖਪੁਰੀਆ ਨੂੰ ਇਹ ਆਪਣਾ ਉਸਤਾਦ ਮੰਨਦੇ ਨੇ। ਇਹਨਾਂ ਦੀ ਖੁਸ਼ਕਿਸਮਤੀ ਹੈ ਕਿ ਇਹ ਆਪਣੇ ਉਸਤਾਦ ਯਾਦਾ ਸੁਰਖਪੁਰੀਆ ਨਾਲ ਹੀ ਕਬੱਡੀ ਖੇਡਦੇ ਨੇ। ਬੁੱਲਟ ਖੀਰਾਂਵਾਲੀ ਦੁਆਬਾ ਵਾਰੀਅਰਸ ਸੁਰਖਪੁਰ ਕਬੱਡੀ ਟੀਮ 'ਚ ਮੈਚ ਖੇਡਦਾ ਹੈ। ਬੁੱਲਟ ਨੂੰ ਕਈ ਬਾਹਰਲੇ ਦੇਸ਼ਾਂ 'ਚ ਵੀ ਕਬੱਡੀ ਖੇਡਣ ਦਾ ਮੌਕਾ ਮਿਲਿਆ, ਜਿੱਦਾਂ ਕਿ ਇਹ ਆਸਟ੍ਰੇਲੀਆ, ਕੈਨੇਡਾ, ਇੰਗਲੈਂਡ ਤੇ ਦੁਬਈ ਵਰਗੇ ਦੇਸ਼ਾਂ 'ਚ ਵੀ ਕਬੱਡੀ ਖੇਡ ਚੁੱਕੇ ਨੇ ਤੇ ਕਈ ਰਿਕਾਰਡ ਆਪਣੇ ਨਾਮ ਕਰ ਚੁੱਕੇ ਨੇ। ਜੇ ਇਹਨਾਂ ਦੇ ਇਨਾਮਾਂ ਦੀ ਗੱਲ ਕਰੀਏ ਤਾਂ ਛੋਟੀਆਂ-ਮੋਟੀਆਂ ਟਰੋਫੀਆਂ ਨਾਲ ਤਾਂ ਇਹਨਾਂ ਦਾ ਘਰ ਭਰਿਆ ਪਿਆ ਹੈ। ਬਾਕੀ ਜੇ ਮੋਟਾ-ਮੋਟਾ ਵੇਖੀਏ ਤਾਂ ਇਹ ਥਾਰ, ਜੀਪ, ਕਾਰਾਂ, ਬੁਲਟ ਮੋਟਰਸਾਈਕਲ ਜਿਹੇ ਕਈ ਇਨਾਮ ਜਿੱਤ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਬੁਲਟ ਸ਼ੁਰੂ ਤੋਂ ਹੀ ਪੜ੍ਹਾਈ 'ਚ ਇੰਨੇ ਹੁਸ਼ਿਆਰ ਨਹੀਂ ਸੀ, ਇਸ ਕਰਕੇ ਇਹਨਾਂ ਨੇ ਪੜ੍ਹਾਈ ਛੱਡ ਕੇ ਕਬੱਡੀ 'ਚ ਆਪਣਾ ਵਧੀਆ ਨਾਂ ਬਣਾ ਲਿਆ। ਕਬੱਡੀ ਮੈਚਾਂ ਦੌਰਾਨ ਖਿਡਾਰੀਆਂ ਨੂੰ ਸੱਟਾਂ ਲੱਗਦੀਆਂ ਹੀ ਰਹਿੰਦੀਆਂ ਨੇ, ਪਰ ਬੁੱਲਟ ਖੀਰਾਂਵਾਲੀ ਸੱਟ ਨੂੰ ਸਬਰ ਨਾਲ ਠੀਕ ਕਰਾਉਂਦੇ ਨੇ। ਉਹ ਵੱਧ ਮੈਚ ਖੇਡਣ ਦਾ ਲਾਲਚ ਨਹੀਂ ਕਰਦੇ। ਜੇ ਸੱਟ ਦੌਰਾਨ ਡਾਕਟਰ ਉਹਨਾਂ ਨੂੰ ਕਹੇ ਕਿ ਤੁਸੀਂ 15 ਦਿਨ ਰੈਸਟ ਕਰਨੀ ਹੈ, ਤਾਂ ਬੁੱਲਟ 20 ਦਿਨ ਰੈਸਟ ਕਰਦਾ ਹੈ ਤੇ ਪੂਰੀ ਤਰ੍ਹਾਂ ਠੀਕ ਠਾਕ ਹੋ ਕੇ ਹੀ ਗਰਾਊਂਡ 'ਚ ਖੇਡਦਾ ਹੈ। ਸੋ ਇਹ ਸੀ ਬੁੱਲਟ ਖੀਰਾਂਵਾਲੀ ਦੀ ਬਾਇਓਗ੍ਰਾਫੀ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਇਕਸੀ ਦੇਸੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।